ਸਾਡੇ ਤੋਂ ਸੀਨੀਅਰ ਵੀ ਸੀ ਇੰਡੀਪੈਂਡੈਂਟ ਕਲੱਬ ਤੋਂ ਦੌਲਤ ਪਹਿਲਵਾਨ, ਇੱਕ ਵਾਰੀ ਇਹਨਾਂ ਲਈ ਤਾੜੀਆਂ ਲਾਓ ਪਹਿਲਾਂ। ਇੱਦਾਂ ਦੇ ਰੈਸਲਰ ਜਿਹੜੇ 68 kg ਚ ਜਿਹੜੇ ਸਾਡੇ ਪਹਿਲੇ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਪਹਿਲਵਾਨ ਬਣੇ ਆ, ਕੈਂਪਾਂ 'ਚ ਗਏ ਆ, ਤਾਂ ਇਹਨਾਂ ਨੂੰ ਜੇ ਮੈਂ ਕਿਹਾ ਨਾ ਤਾਂ ਛੋਟੇ ਗਾਮੇ ਤੇ ਵੀ ਨਾਂ ਤੇ ਰੱਖੀਏ ਤਾਂ ਵੀ ਇੱਦਾਂ ਦੀ ਇਹਨਾਂ ਦੀ ਤਿਆਰੀ ਸੀ। ਅਸੀਂ ਸਾਰੇ ਇਹਨਾਂ ਨੂੰ ਦੇਖਦੇ ਸੀ, ਇੱਦਾਂ ਇਹਨਾਂ ਦਾ ਸਰੀਰ ਫਸਿਆ ਸੀ। ਪਹਿਲਵਾਨ, ਤੁਹਾਡਾ ਰੁਸਤਮ ਕਲੱਬ 'ਚ ਸਵਾਗਤ ਕਰਦੇ ਹਾਂ। Thank you ਤੁਹਾਡਾ ਬਹੁਤ
ਬਹੁਤ ਧੰਨਵਾਦ ਜੀ ਮੈਨੂੰ ਇਨਵਾਈਟ ਕਰਨ ਲਈ। ਤੇ ਮੈਂ ਆਉਂਦਾ ਆਉਂਦਾ ਲੇਟ ਹੋ ਗਿਆ, ਮੈਂ ਤਾਂ ਚਾਹੁੰਦਾ ਸੀ ਤੁਹਾਡੀ ਪ੍ਰੈਕਟਿਸ ਦੇਖਦਾ ਸਟਾਰਟ ਤੋਂ ਐਂਡ ਤੱਕ। ਤੇ ਬਾਕੀ ਤੁਸੀਂ ਵੀ ਬਹੁਤ ਕਰਮਾਂ ਵਾਲੇ ਆ, ਤੁਹਾਨੂੰ ਇੱਦਾਂ ਦੇ ਕੋਚ ਮਿਲੇ ਆ। ਮੈਂ ਇਹਨਾਂ ਨੂੰ ਨਾਲ ਹੀ ਨਾਲ ਆਪਣੇ ਦੇਖਦਾ, ਥੋੜ੍ਹਾ ਜਿਹਾ ਸਾਡੇ ਨਾਲੋਂ ਪਿੱਛੇ ਏਜ ਵਿੱਚ, ਪਰ ਮੈਂ ਦੇਖਦਾ ਜਿੰਨੀ ਸਖਤ ਮਿਹਨਤ ਇਹਨਾਂ ਨੇ ਕੀਤੀ ਆ, ਜਿਸ ਲੈਵਲ ਤੋਂ ਉੱਠ ਕੇ ਭਾਰਤ ਕੇਸਰੀ ਦੀ ਗੋਲਡ ਜਿੱਤੀ ਆ ਇਹਨਾਂ ਨੇ, ਪਰ ਇਹ ਕੱਦ ਕਾਠ ਵੀ ਛੋਟਾ ਹੋਣ ਦੇ ਬਾਵਜੂਦ ਮਿਹਨਤ ਹੀ ਆ ਜੀ। ਜਿੰਨੀ ਤੁਸੀਂ ਕਰ ਰਹੇ ਆ, ਤੁਹਾਨੂੰ ਕਰਵਾ ਰਿਹਾ, ਇਹਦਾ ਰਿਜ਼ਲਟ ਆਉਣੇ ਹੀ ਆਉਣੇ ਆ। ਤੇ ਤੁਸੀਂ ਬਸ ਇਹਨਾਂ ਦੀ ਰਿਸਪੈਕਟ ਕਰੋ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਤਕੜੇ ਤੁਸੀਂ ਹੋਣਾ ਹੀ ਹੋਣਾ। ਤੇ ਮਿਹਰਬਾਨੀ।
Thank you, thank you ਪਹਿਲਵਾਨ। ਇੱਕ ਵਾਰੀ ਅਗੇਨ ਤਾੜੀਆਂ ਲਾਓ। ਉਹ ਕਹਿੰਦੇ ਅੱਗੇ ਉਹ ਬੜਾ ਸ਼ੁਗਲ। ਅੱਜ ਮੇਰੇ ਲਈ ਬਹੁਤ ਵਧੀਆ ਦਿਨ ਹੈ। ਸਾਡੇ ਸੀਨੀਅਰ ਪਹਿਲਵਾਨ ਦੌਲਤ ਸਿੰਘ ਅੱਜ ਸਰੀ ਚ ਆਏ ਆ ਸਾਡੇ ਕੋਲ, ਅੱਜ ਕਲੱਬ 'ਚ ਵੀ ਪਹਿਲਵਾਨਾਂ ਨੂੰ ਮਿਲੇ ਆ। ਜੇ ਅਸੀਂ ਇਹਨਾਂ ਨੂੰ ਛੋਟੇ ਗਾਮੇ ਦੇ ਤੌਰ ਤੇ ਵੀ ਇਹਨਾਂ ਦਾ ਨਾਮ ਵਰਤੀਏ ਤਾਂ ਇੰਨੀ ਸੋਹਣੀ ਇਹਨਾਂ ਦੀ ਤਿਆਰੀ ਸੀ। ਤਾਂ ਪਹਿਲਵਾਨ ਜੀ, ਤੁਹਾਡਾ RUSTOM DI AWAAZ ਤੇ ਅਸੀਂ welcome ਕਰਦੇ ਹਾਂ। ਅੱਜ ਤੁਹਾਡੇ ਢਿੱਡ ਦੀਆਂ ਗੱਲਾਂ ਅਸੀਂ ਪੂਰੇ ਵਰਲਡ 'ਚ ਰੂਬਰੂ ਕਰਨੀਆਂ। ਤਾਂ ਤੁਸੀਂ ਆਪਣਾ ਪਹਿਲਾਂ ਪਿਛੋਕੜ ਦੱਸੋ, ਕਿਹੜਾ ਪਿੰਡ ਸੀ ਤਾਂ ਕਦੋਂ ਤੋਂ ਤੁਸੀਂ ਭਲਵਾਨੀ ਸ਼ੁਰੂ ਕੀਤੀ ਆ?
ਹਰਜੀਤ ਪਹਿਲਵਾਨ, ਪਹਿਲਾਂ ਤਾਂ ਬਹੁਤ ਧੰਨਵਾਦ ਤੇ ਸਾਰੇ RUSTOM DI AWAAZ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
Thank you.
ਤੇ ਤੁਸੀਂ ਬੜਾ ਚੰਗਾ ਕੰਮ ਕਰ ਰਹੇ ਆ, ਜਿਹਦੇ ਨਾਲ ਕਈ ਵਾਰ ਸਾਡੇ ਵਰਗੇ ਜਿਹੜੇ ਹੁਣ ਪਿੱਛੇ ਰਹਿ ਗਏ ਆ ਜਾਂ ਜੋ ਵੀ ਆ, ਉਹ ਵੀ ਨਵੀਂ ਪਨੀਰੀ ਦੇ ਸਾਹਮਣੇ ਤੁਸੀਂ ਕਰਦੇ ਆ, ਭਲਵਾਨੀ ਨੂੰ ਪ੍ਰਮੋਟ ਕਰਦੇ ਆ। ਬਹੁਤ ਧੰਨਵਾਦ।
Thank you.
ਬਾਕੀ ਮੇਰੇ ਬਾਰੇ ਜਿਹੜਾ ਸਾਡਾ ਪਿੰਡ ਢੱਡੇ ਪਿੰਡ ਆ।
ਠੀਕ ਹੈ ਜੀ।
ਜਲੰਧਰ ਦੇ ਕੋਲ ਆ ਤੇ ਪਹਿਲਵਾਨੀ ਸਾਡੇ ਪਰਿਵਾਰ ਵਿੱਚ ਸੀਗੀ।
ਠੀਕ ਹੈ ਜੀ।
ਪਹਿਲਵਾਨ ਬਸੰਤ ਸਿੰਘ ਨਰਵਾਲ ਮੇਰੇ ਦਾਦਾ ਜੀ ਸੀ, ਬੜੇ ਵੱਡੇ ਮੱਲ ਸੀਗੇ।
ਠੀਕ ਹੈ ਜੀ।
ਤੇ ਫਾਦਰ ਸਾਹਿਬ ਵੀ ਪਹਿਲਵਾਨ ਸਾਧੂ ਸਿੰਘ ਨਰਵਾਲ।
ਠੀਕ ਹੈ ਜੀ।
ਉਹ ਇੰਟਰ ਯੂਨੀਵਰਸਿਟੀ ਚੈਂਪੀਅਨ ਵੀ ਸੀ, ਨੈਸ਼ਨਲ 'ਚ ਵੀ ਸਿਲਵਰ ਮੈਡਲਿਸਟ ਸੀ।
ਪਰਿਵਾਰ 'ਚ ਫਿਰ ਸਾਰੇ ਪਹਿਲਵਾਨ ਤੇ ਉੱਥੋਂ
ਉੱਥੋਂ ਪਹਿਲਵਾਨੀ ਫਿਰ ਸਾਨੂੰ ਵੀ ਹਾਂਜੀ, ਫਿਰ ਸ਼ੁਰੂ
ਜਾਗ ਲੱਗਿਆ। ਕੋਈ ਪੁਸ਼ ਤਾਂ ਨਹੀਂ ਕੀਤਾ ਪਹਿਲਵਾਨ ਜੀ, ਜਿੱਦਾਂ ਕਹਿਣਾ ਵੀ ਕਰਨੀ ਪੈਣੀ ਹੈ ਇਹ ਤੈਨੂੰ, ਇੱਦਾਂ ਤਾਂ ਨਹੀਂ ਕੋਈ ਗੱਲ ਹੋਈ?
ਨਹੀਂ, ਇੱਦਾਂ ਤਾਂ ਨਹੀਂ ਗਾ ਸੀ ਕੁਛ ਵੀ। ਉਹ ਉੱਦਾਂ ਹੀ ਵੀ
ਦੇਖਦੇ ਦੇਖਦੇ ਚੱਲ ਯਾ, ਠੀਕ ਹੈ।
ਚੱਲ ਹੀ ਪਿਆ ਬਸ।
ਹਾਂਜੀ। ਤਾਂ ਜਿਹੜੀ ਪਹਿਲੀ ਭਲਵਾਨ ਜੀ ਘੋਲ ਜਿੱਤੀ ਆ, ਤੁਹਾਨੂੰ ਲੱਗਿਆ ਹੋਵੇ ਦੌਲਤ ਪਹਿਲਵਾਨ ਵੀ ਕੁਛ ਕਰ ਸਕਦਾ, ਤੁਹਾਡੇ ਬਾਬੇ ਨੂੰ ਲੱਗਿਆ ਜਾਂ ਡੈਡੀ ਨੂੰ ਲੱਗਿਆ, ਉਹ ਕਦੋਂ ਤੋਂ ਸੀਗਾ ਜਦੋਂ ਤੁਸੀਂ ਫਿਰ ਆਪਣੇ ਪ੍ਰੋਪਰ ਭਲਵਾਨੀ ਪੈਂਤਰੇ ਚ ਆ ਗਏ?
ਏਦਾਂ ਤਾਂ ਕੋਈ ਨਹੀਂ, ਜਿੱਦਾਂ ਅੱਠਵੀਂ ਵਿੱਚ ਜਦੋਂ ਪੜ੍ਹਦਾ ਸੀ ਤਾਂ ਸਾਡੇ ਪਿੰਡ ਵਿੱਚ ਨਾ ਇੱਕ ਕੋਚ ਦੀ ਜੌਬ ਲੱਗੀ ਸੀ। ਨਵੀਂ ਨਵੀਂ ਉਹਨਾਂ ਨੇ NS ਕੀਤੀ ਸੀ, ਸਰਦਾਰ ਕਿਰਪਾਲ ਸਿੰਘ ਗੁਰਦਾਸਪੁਰ ਤੋਂ ਸੀ।
ਠੀਕ ਹੈ ਜੀ।
ਉਹ ਸਾਡੇ ਪਿੰਡ ਰਹੇ 6 ਕੁ ਮਹੀਨੇ, ਤਾਂ ਉਹਨਾਂ ਨੇ ਸਾਨੂੰ, ਨਵੀਂ ਨਵੀਂ ਜੌਬ ਉਹਨਾਂ ਦੀ ਸੀ, ਉਹਨੇ ਸਾਨੂੰ ਕਾਫੀ ਦਾਅ ਦੱਸੇ।
ਅੱਛਾ ਜੀ।
ਤੇ ਜਲੰਧਰ ਲੈ ਕੇ ਗਏ ਤਾਂ ਜਲੰਧਰ ਮੈਂ ਜਲੰਧਰ ਦੀ ਟੀਮ ਦੇ ਟਰਾਇਲ ਜਿੱਤੇ। 1980 ਦੀ ਗੱਲ ਆ ਇਹ।
ਕਿਆ ਬਾਤ ਹੈ।
ਤੇ 3 ਕੁ ਮਹੀਨੇ ਉਦੋਂ ਉਹਨਾਂ ਨੂੰ ਆਇਆਂ ਨੂੰ ਹਲੇ ਹੋਏ ਸੀ, ਤਾਂ ਜਲੰਧਰ ਦੀ ਟੀਮ ਦੇ ਟਰਾਇਲ ਜਿੱਤੇ, ਫਿਰ ਪੰਜਾਬ ਚੈਂਪੀਅਨਸ਼ਿਪ ਹੋਈ ਜਲੰਧਰ। ਉਹਦੇ 'ਚ ਮੈਂ ਫਸਟ ਆਇਆ। ਫਿਰ ਨੈਸ਼ਨਲ ਖੇਡਣ ਗਿਆ ਰੋਹਤਕ।
ਹਾਂਜੀ, ਹਾਂਜੀ।
ਉੱਥੇ ਵੀ ਮੈਂ ਨੈਸ਼ਨਲ 'ਚੋਂ ਮੈਡਲ ਲੈ ਕੇ ਮੁੜਿਆ।
ਕਿਆ ਬਾਤ ਹੈ।
ਤੇ ਬਸ ਫਿਰ ਸਫ਼ਰ ਸ਼ੁਰੂ ਹੋ ਗਿਆ।
ਸਫ਼ਰ। ਤੁਸੀਂ ਫਿਰ ਜਿਹੜੀ ਸਕੂਲ ਚੋਂ ਇੰਟਰਵਰਸਿਟੀ ਜਾਂ ਉਸ ਟਾਈਮ ਗਏ ਆ ਯੂਨੀਵਰਸਿਟੀ 'ਚ, ਕੋਈ ਘੋਲਾਂ ਜਿਹੜੀਆਂ ਤੁਹਾਡੀਆਂ ਬੈਸਟ ਹੋਈਆਂ, ਜਿਹੜੀਆਂ ਯਾਦਗਾਰ, ਜੇ ਤੁਸੀਂ ਦਿੱਲੀ ਵਾਲੇ ਨਾਲ ਘੁਲੇ ਆ ਜਾਂ ਹਰਿਆਣੇ ਵਾਲੇ ਨਾਲ, ਜਿਹੜੀਆਂ ਕੋਈ?
ਸਕੂਲ ਵਿੱਚ ਜਾਂ ਯੂਨੀਵਰਸਿਟੀ ਮੈਨੂੰ ਕਈ ਵਾਰ ਚਾਂਸ ਨਹੀਂ ਮਿਲਿਆ, ਜਿੱਦਾਂ ਤੁਸੀਂ ਇੰਜਰੀ ਵਗੈਰਾ ਹੋ ਜਾਂਦੀ। ਇੱਕ ਵਾਰੀ ਜਦੋਂ 11ਵੀਂ ਵਿੱਚ ਮੈਂ ਪੜ੍ਹਦਾ ਸੀ ਤਾਂ ਉਦੋਂ ਵੀ ਮੈਂ ਇੰਟਰਵਰਸਿਟੀ ਗਿਆ ਸੀ।
ਠੀਕ ਹੈ ਜੀ।
ਤੇ ਉਦੋਂ ਫਿਰ ਮੈਂ ਛੋਟਾ ਸੀ, ਨਹੀਂ ਕੋਈ ਗੱਲ ਬਣੀ।
ਨਹੀਂ ਬਣੀ ਨਹੀਂ ਜੀ।
ਤੇ 12ਵੀਂ 'ਚ ਮੇਰੇ ਇੰਜਰੀ ਹੋ ਗਈ।
ਠੀਕ ਹੈ ਜੀ।
ਨੈਕ ਇੰਜਰੀ ਸੀ ਬੈਡ, ਤਾਂ ਨਹੀਂ ਕੋਈ ਫਿਰ ਅੱਗੇ ਗਏ, ਯੂਨੀਵਰਸਿਟੀ 'ਚ ਲੱਗ ਗਏ ਸੀ ਤਾਂ ਫਿਰ ਇੰਟਰਵਰਸਿਟੀ ਨਹੀਂ ਜਾ ਸਕੇ।
ਨਹੀਂ ਜਾ ਸਕੇ।
ਤੇ ਜਦੋਂ 13ਵੀਂ 'ਚ ਪੜ੍ਹਦਾ ਸੀ, ਉਦੋਂ ਬੜੀ ਤਿਆਰੀ ਸੀ, 68 ਕਿਲੋ 'ਚ ਮੈਂ ਯੂਨੀਵਰਸਿਟੀ ਜਿੱਤਿਆ ਸੀ।
ਕਿਆ ਬਾਤ ਹੈ।
ਤੇ ਉਦੋਂ ਫਿਰ ਇੰਦਰਾ ਗਾਂਧੀ ਦੀ ਉਹ ਕਾਂਡ ਹੋ ਗਿਆ ਸੀ।
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਫਿਰ ਟੀਮ ਚੱਲੀ ਸੀਗੀ, ਫਿਰ ਉਹ ਸਾਰਾ ਕੁਝ ਰੌਲਾ ਰੱਪੇ ਪੈ ਗਿਆ, ਫਿਰ ਟੀਮ ਗਈ ਨਹੀਂ।
ਬਾਅਦ 'ਚ ਉਦੋਂ ਰੁਕ ਗਏ ਜਿੱਦਾਂ।
ਹਾਂ, ਤੇ ਫਿਰ ਉਦੋਂ ਬਾਅਦ ਫਿਰ ਮੈਂ ਕਾਲਜ ਛੱਡਤਾ, BA ਨਹੀਂ ਕੀਤੀ, ਭਰਤੀ ਹੋ ਗਿਆ।
ਹਾਂਜੀ। ਜਿਸ ਟਾਈਮ ਦੀਆਂ ਮੈਂ ਗੱਲਾਂ ਕਰਦਾ, ਜਿੱਦਾਂ ਤੁਹਾਨੂੰ ਦੱਸਿਆ ਵੀ ਗਾਮੇ ਪਹਿਲਵਾਨ, ਜਿੱਦਾਂ ਛੋਟਾ ਗਾਮਾ ਜੇ ਕਹਿ ਦਈਏ ਪੰਜਾਬ ਦਾ, ਦੌਲਤ ਪਹਿਲਵਾਨ ਅੱਜ ਸਾਡੇ ਵਿੱਚ ਆ। ਅੱਜ ਪੂਰੀਆਂ ਢਿੱਡ ਦੀਆਂ ਗੱਲਾਂ ਕਢਾਉਣੀਆਂ। ਅਸੀਂ ਉਸ ਟਾਈਮ ਪਹਿਲਵਾਨ ਜੀ ਤੁਹਾਨੂੰ ਦੇਖਿਆ ਸੀ ਜਲੰਧਰ ਪੂਰੇ, ਜਦੋਂ ਐਨ ਫਸੇ ਪੱਟ ਆਉਂਦੇ ਸੀ ਏਦਾਂ ਵੀ ਅਸੀਂ ਜੋ ਦੇਖਦੇ ਕਹਿੰਦੇ ਵੀ ਦੌਲਾ ਆਇਆ ਵੀ ਪਹਿਲਵਾਨ ਹੈ ਨਾ, ਵੀ ਏਦਾਂ ਦੀ ਤਿਆਰੀ ਸੀ। ਉੱਥੇ ਦੀਆਂ ਜ਼ਰੂਰ ਜਲੰਧਰ ਹੋਲੇ ਮਹੱਲੇ ਦੀਆਂ ਘੋਲਾਂ ਦੱਸੋ ਜਿਹੜੀਆਂ।
ਤੁਸੀਂ ਵੈਸੇ ਕੁਝ ਜ਼ਿਆਦਾ ਬੰਨ੍ਹੀ ਜਾਂਦੇ, ਪਰ ਠੀਕ ਸੀ, ਤਿਆਰੀ ਬਾਕੀਆਂ ਵਰਗੀ ਸੀ।
ਨਹੀਂ, ਨਹੀਂ, ਨਹੀਂ। ਬਹੁਤ, ਨਹੀਂ, ਬਹੁਤ ਸੋਹਣਾ ਸਰੀਰ ਠਾਕ।
ਹੋਲੇ ਮਹੱਲੇ ਦੇ, ਜੇ ਹੋਲੇ ਮਹੱਲੇ ਦੀ ਗੱਲ ਕਰੀਏ ਤਾਂ ਮੈਂ ਤਿੰਨ ਵਾਰੀ ਤਾਂ ਸੈਕੰਡ ਆਇਆ।
ਠੀਕ ਹੈ ਜੀ।
ਪਹਿਲੀ ਦੋ ਕੁ ਵਾਰੀ ਤਾਂ ਸੀਗਾ ਵੀ ਚੱਲ ਸੈਕੰਡ ਹੁਣ ਆਇਆ, ਹਾਲੇ ਜਿਹੜੇ ਫਸਟ ਆਉਂਦੇ ਉਹਨਾਂ ਨਾਲ ਮੈਂ ਛੋਟਾ ਸੀ ਐਕਚੁਅਲੀ।
ਬਹੁਤ ਯੁੱਧ ਬੜੇ ਹੁੰਦੇ ਹੁੰਦੇ ਸੀ, ਕਿਆ ਬਾਤਾਂ ਸੀ।
ਫਿਰ ਮੈਨੂੰ ਲੱਗਦਾ ਸੀ ਵੀ ਹਾਲੇ ਟਾਈਮ ਹੈਗਾ ਵੀ ਚੱਲ ਕੋਈ ਨਹੀਂ, ਅਗਲੇ ਸਾਲ ਸਹੀ।
ਹਾਂਜੀ, ਹਾਂਜੀ।
ਤੀਜੀ ਵਾਰੀ ਫੇਰ ਮੈਂ ਸੈਕੰਡ ਆਇਆ।
ਉੱਥੇ ਸੈਕੰਡ।
ਫੇਰ ਉਦੋਂ ਰੋਇਆ ਵੀ।
ਅੱਛਾ ਜੀ।
ਰੋਣ ਵੀ ਆਇਆ ਫੇਰ।
ਮਨ 'ਚ ਲੱਗਾ ਵੀ ਮੈਂ ਇਹ ਕੀ ਹੋਈ ਜਾਂਦਾ ਜੀ।
ਇਹ ਕੀ ਹੋਈ ਜਾਂਦਾ
ਵੀ ਇੰਨੀ ਤਿਆਰੀ ਦੇ ਬਾਅਦ ਵੀ।
ਹਾਂਜੀ। ਫੇਰ ਉਦੋਂ ਅਗਲੇ ਸਾਲ 1989 ਵਿੱਚ ਸੀ, ਫੇਰ ਤਾਂ ਇਹ ਪੰਜਾਬ 'ਚੋਂ ਫਸਟ ਆਉਣਾ ਜਾਂ ਆਪਣੇ ਵਜ਼ਨ 'ਚ ਇੱਦਾਂ ਸੀ ਜਿੱਦਾਂ ਪਿੰਡ 'ਚੋਂ ਹੀ ਫਸਟ ਆ ਗਏ।
ਠੀਕ।
ਪਹਿਲਵਾਨ ਜੀ, ਕੀ ਕਾਰਨ ਲੱਗਾ?
ਇੰਨਾ ਕੁ ਹੋ ਗਿਆ।
ਦੇਖੋ, ਅੱਜ ਕੱਲ੍ਹ ਹੁਣ ਜਿਹੜੇ ਛੋਟੇ ਵੇਟਾਂ ਦੇ ਨੇ ਪੰਜਾਬ ਦੇ ਨੇ, ਉਹਨਾਂ ਨਹੀਂ, ਜਦੋਂ ਤੁਹਾਡੇ ਉਦੋਂ ਉਸ ਟਾਈਮ ਦੇ ਜਿਹੜੇ ਤੁਹਾਡਾ ਨਾਂ ਸੀ, ਮਲਕੀਤੇ ਦਾ ਨਾਂ ਸੀ, ਹੀਰਾ ਸੀ, ਇੱਕ ਲੱਡੂ ਪਹਿਲਵਾਨ ਸੀ, ਹੈ ਨਾ, ਰਵੀ ਸੀ, ਸਤੀਸ਼ ਹੋਣੀ ਸੀਗੇ ਪਹਿਲਵਾਨ ਜਿਹੜੇ ਛੋਟੇ ਵੇਟਾਂ ਦੇ ਕਿੰਨੇ ਸੀਗੇ, ਹੈ ਨਾ, ਕਿੰਨਾ ਨਾਂ ਸੀ, ਛੋਟੀਆਂ ਘੋਲਾਂ ਨੂੰ ਕਿੰਨੇ ਲਾਈਕ ਕਰਦੇ ਸੀ ਪੰਜਾਬ ਦੀ ਭਲਵਾਨੀ।
ਹਾਂਜੀ ਹਾਂਜੀ।
ਕੀ ਕਾਰਨ ਬਣ ਲੱਗਦਾ ਤੁਹਾਨੂੰ ਇਹ ਜਿਹੜਾ ਹੁਣ ਅੱਜ ਕੱਲ੍ਹ ਨਹੀਂ ਹੋ ਰਿਹਾ ਇੱਦਾਂ? ਵੱਡੇ ਭਲਵਾਨਾਂ ਨਾਲੋਂ ਤੁਹਾਡੀ ਜ਼ਿਆਦਾ ਘੋਲਾਂ ਦੇਖੀਆਂ ਜਾਂਦੀਆਂ।
ਮੈਂ ਪਤਾ ਨਹੀਂ ਜਦੋਂ ਨਾ ਮੈਂ ਮੇਰੇ ਮਲਕੀਤੇ ਨਾਲ ਬੜੇ ਘੋਲ, ਹੁਸ਼ਿਆਰਪੁਰ ਦਾ ਮਲਕੀਤ ਪਹਿਲਵਾਨ ਬਹੁਤ ਵਧੀਆ ਤਕੜਾ ਪਹਿਲਵਾਨ ਸੀ ਤੇ ਹੋਲੇ ਮਹੱਲੇ 'ਤੇ ਤਕਰੀਬਨ ਹਰੇਕ ਹੋਲੇ ਮਹੱਲੇ 'ਤੇ ਸਾਡਾ ਮੈਚ ਹੁੰਦਾ ਸੀ।
ਠੀਕ ਹੈ, ਵਧੀਆ। ਹਾਂਜੀ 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 ਹਾਂਜੀ
ਤੇ ਕਈ ਵਾਰ ਲੋਕ ਚਾਹ ਚੂਹ ਪੀਣ ਗਏ ਹੁੰਦੇ, ਸੰਤਰੇ ਸੁੰਤਰੇ ਜੂਸ ਪੀਣ ਗਏ ਹੁੰਦੇ ਸੀ ਬਾਹਰ, ਵੀ ਜਦੋਂ ਥੋੜ੍ਹਾ ਘੋਲ ਹਲਕੇ ਹੁੰਦੇ ਆ ਜੋ ਵੀ ਹੁੰਦਾ।
ਹਾਂਜੀ ਹਾਂਜੀ। ਹਲਕੇ ਹੋਣੇ ਮੈਂ ਕਹਿਣਾ ਉਹਨਾਂ ਚੱਲੇ
ਉਹ ਵੱਡੇ ਮੈਚਾਂ ਦਾ ਤਾਂ ਤੁਸੀਂ ਛੱਡੋ, ਜਦੋਂ ਸਾਡਾ ਨਾਮ ਬੋਲਦਾ ਸੀ ਤਾਂ ਇੱਕ ਵਾਰੀ ਤਾਂ ਲੋਕ ਦੌੜ ਕੇ ਆਉਂਦੇ, ਛੱਡ ਕੇ ਆ ਜਾਂਦੇ ਸੀ।
ਐਂ ਦੌੜ ਕੇ ਉਧਰੋਂ ਸਾਰਾ ਕੁਝ ਛੱਡ ਕੇ ਭੱਜਦੇ ਸੀ। ਮੈਂ ਉਹੀ ਗੱਲਾਂ ਅਸੀਂ ਆਪ ਦੇਖੀਆਂ, ਮੈਂ ਤਾਂ ਦੱਸਦਾ ਵੀ ਹੁਣ ਕਰੇਜ ਓਨਾ ਹੈ ਨਹੀਂ ਉਹ ਚੀਜ਼ਾਂ ਪਹਿਲਵਾਨਾਂ ਦਾ, ਕਿਉਂਕਿ ਉਦੋਂ ਜਦੋਂ ਤੁਹਾਡੀਆਂ ਇਹ ਘੋਲਾਂ ਹੁੰਦੀਆਂ ਸੀ, ਆਪ ਦੇਖਿਆ ਵੀ ਇੰਨਾ ਰੌਲਾ ਪੈਂਦਾ ਸੀ, ਨਾਲੇ ਇਦਾਂ ਦੀ ਘੋਲ ਕਾਂਟੇਦਾਰ ਹੁੰਦੀ ਸੀ, ਕਿਆ ਪਤਾ।
ਹੁਣ ਵੀ ਸ਼ਾਇਦ ਹੁੰਦਾ ਹੋਵੇ, ਹੁਣ ਮੈਂ ਚਲੋ ਇੰਡੀਆ ਤਾਂ ਨਹੀਂ, ਕਈ ਲੌਂਗ ਟਾਈਮ ਹੋ ਗਿਆ ਨਹੀਂ ਗਿਆ, ਪਰ ਉਦੋਂ ਇੱਦਾਂ ਸੀਗਾ।
ਹਾਂਜੀ
ਮੇਰੇ ਛਿੰਝ ਵਿੱਚ ਵੀ ਜਦੋਂ ਮਲਕੀਤ ਨਾਲ ਘੋਲ ਹੁੰਦੀ ਹੁੰਦੀ ਸੀ, ਪਹਿਲੀ ਵਾਰ ਜਦੋਂ ਮਲਕੀਤ ਨਾਲ ਘੋਲ ਹੋਈ ਤਾਂ 10-15 ਮਿੰਟ ਬਰਾਬਰ ਹੋਈ ਸੀ ਤੇ ਲੋਕਾਂ ਨੇ ਬਹੁਤ ਚਾਅ ਕੀਤਾ ਵੀ ਮਲਕੀਤ ਨਾਲ ਕੋਈ ਬਰਾਬਰ ਘੁਲ ਗਿਆ, ਉੱਡੀ ਕੁ ਵੇਟ ਦਾ ਹੀ ਆ, ਨਹੀਂ ਤਾਂ ਉਹ ਛਿੰਝ 'ਚ ਵੱਡਿਆਂ ਵੱਡਿਆਂ ਨੂੰ ਵੀ ਰੇੜਦਾ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਉਹ ਸਾਰਿਆਂ ਨੂੰ ਸਾਰਿਆਂ ਮੂਹਰੇ ਹੋਇਆ।
ਤੇ ਮੈਨੂੰ ਫਿਰ 2-2 ਰੁਪਈਏ ਦੇ ਨੋਟ ਹੁੰਦੇ ਸੀ, ਉਹਦੇ ਮੇਰਾ ਝੋਲਾ ਭਰ ਗਿਆ ਸੀ।
ਕਿਆ ਬਾਤ ਹੈ। ਉਦੋਂ ਫਿਰ ਮਨ ਤੁਸੀਂ ਨਾਲੇ ਮੱਡ ਰੈਸਲਿੰਗ ਕਰਦੇ ਰਹਿੰਦੇ ਸੀ, ਕੋਈ ਤੁਹਾਨੂੰ ਫਰਕ ਲੱਗਾ ਜਾਂ ਉਹਦੇ 'ਚ?
ਕਰਦੇ ਰਹਿੰਦੇ ਸੀ ਉਦੋਂ, ਇੰਨਾ ਤਾਂ ਨਹੀਂ ਫਰਕ ਲੱਗਦਾ ਸੀ।
ਹੂੰ ਹੂੰ।
ਤੇ ਕੀਤੀਆਂ ਲੰਗੋਟੇ ਹੱਥ ਜੇ ਨਹੀਂ ਵੀ ਪਾਉਂਦੇ, ਅਗਲਾ ਤਾਂ ਪਾ ਹੀ ਲੈਂਦਾ ਸੀ, ਜਿਹੜੇ ਛਿੰਝ ਵਾਲੇ ਸੀਗੇ ਉਹ।
ਲਗੋਟੇ ਹੱਥ ਪਾ ਲੈਂਦੇ ਸੀ ਜਾਂ ਕੋਈ ਇਦਾਂ ਦਾ? ਹੱਥ ਪਾ ਲੈਂਦਾ, ਛਡਾਉਣੇ ਜ਼ਰੂਰ ਆਉਂਦੇ ਸੀ ਤਾਂ ਵੀ ਕੋਈ ਲੜਦੇ ਸੀ, ਹਨਾ।
ਨਹੀਂ, ਲੜੀਦਾ ਸੀ, ਲੜਦੇ ਸੀ। ਹਾਂਜੀ।
ਕਦੋਂ ਸਬੱਬ ਬਣਿਆ ਜਿਹੜਾ ਤੁਸੀਂ ਜਦੋਂ ਇੰਡੀਆ ਟੀਮ 'ਚ ਗਏ ਆ, ਜਦੋਂ ਕੈਂਪਾਂ 'ਚ ਗਏ ਆ, ਉਹ ਕਦੋਂ ਚਾਂਸ ਬਣਿਆ?
ਚਾਂਸ ਦੇਖੋ ਕੈਂਪਾਂ ਵਿੱਚ ਨਾ, ਜਦੋਂ ਮੈਂ ਪਹਿਲੀ ਵਾਰੀ 1980 'ਚ ਅੰਡਰ 14 ਮੈਡਲ ਜਿੱਤ ਗਿਆ ਸੀ ਤਾਂ ਮੈਂ ਕੈਂਪ 'ਚ ਸੀ।
ਹਾਂਜੀ, ਠੀਕ ਹੈ। ਹੂੰ ਹੂੰ।
ਕੈਂਪ 'ਚ ਫਿਰ ਮੈਨੂੰ ਰੱਖ ਲਿਆ 14 ਸਾਲ ਵਾਲੇ 'ਚ, ਚੰਡੀਗੜ੍ਹ ਲੱਗਾ ਸੀ ਉਦੋਂ।
ਠੀਕ ਹੈ ਜੀ।
ਇੱਦਾਂ ਹੀ ਉਦੋਂ ਜਿੱਦਾਂ ਉਦੋਂ ਕੈਂਪ 'ਚ ਜਾਈਦਾ ਸੀ 2-3 ਮਹੀਨੇ, ਕਈ ਵਾਰੀ ਮੈਨੂੰ ਪਿੰਡ ਦਾ ਜ਼ਿਆਦਾ ਚੇਤਾ ਆਉਂਦਾ ਸੀ, ਤਕਰੀਬਨ ਆ ਜਾਈਦਾ ਸੀ ਕੈਂਪ ਛੱਡ ਕੇ ਵੀ ਕਈ ਵਾਰੀ।
ਹਾਂਜੀ, ਠੀਕ ਹੈ ਜੀ।
ਤੇ ਪਰ ਉਦੋਂ ਦੇ ਕੈਂਪ ਵੀ ਚੱਲੀ ਜਾਂਦੇ ਸੀ।
ਨਾਲ ਦੀ ਨਾਲ।
ਤਕਰੀਬਨ ਮੈਂ 80 ਤੋਂ ਲੈ ਕੇ 99 ਤੱਕ ਜਿੰਨੀਆਂ 2 ਕੁ ਸਾਲ ਜਾਂ ਸਾਲ ਨੈਸ਼ਨਲ ਨਹੀਂ ਗਿਆ, ਅਦਰਵਾਈਜ਼ ਮੈਂ ਗਿਆ, ਮੈਂ ਕਦੀ ਮੈਡਲ ਤੋਂ ਖਾਲੀ ਨਹੀਂ ਆਇਆ।
ਹਾਂਜੀ, ਕਿਆ ਬਾਤ ਹੈ।
ਹਰ ਵਾਰੀ ਮੈਡਲ ਹੁੰਦਾ ਸੀ ਤੇ ਕੈਂਪ 'ਚ ਰਹੀਦਾ ਸੀ। 88 ਓਲੰਪਿਕ ਕੈਂਪ ਵਿੱਚ ਸੀਗੇ ਤੇ 89 'ਚ ਫਿਰ ਨੈਸ਼ਨਲ ਟੀਮ ਵਿੱਚ ਵੀ ਆ ਗਏ, ਬਾਹਰੋਂ ਵੀ ਮੈਡਲ ਜਿੱਤਿਆ।
ਠੀਕ ਹੈ ਜੀ। ਠੀਕ ਹੈ, ਕਿਹੜੀ ਜਗ੍ਹਾ ਗਏ?
ਅਸੀਂ ਸੀਰੀਆ ਗਏ ਸੀ, ਡਮੈਸਕਸ ਉੱਥੇ ਦੀ ਰਾਜਧਾਨੀ, ਉੱਥੇ ਟੂਰਨਾਮੈਂਟ ਹੋਇਆ ਸੀ।
ਠੀਕ ਹੈ ਜੀ।
ਵਧੀਆ ਘੋਲ ਹੋਏ ਤਾਂ ਮੈਂ ਬ੍ਰੌਂਜ਼ ਮੈਡਲ ਜਿੱਤਿਆ। ਉਦੋਂ ਮੁੜ ਕੇ ਆ ਕੇ ਫਿਰ ਮੇਰੇ ਇੰਜਰੀ ਹੋ ਗਈ।
ਉਹ ਤੋਂ ਬਾਅਦ ਆ ਕੇ।
ਹਾਂਜੀ, 2 ਕੁ ਮਹੀਨੇ ਦੇ ਵਿੱਚ ਉਦੋਂ ਕੈਂਪ 'ਚ ਹੀ ਸੀ ਦਿੱਲੀ, ਤੇ ਉਹ ਫਿਰ ਸਾਰਾ ਕੁਝ ਤੁਹਾਡਾ ਬਣਿਆ ਬਣਾਇਆ ਜੋ ਤੁਹਾਡੇ ਦਿਮਾਗ ਵਿੱਚ ਹੈਗਾ, ਫਿਰ ਤੁਸੀਂ ਕਰ ਹੀ ਨਹੀਂ ਕੁਝ ਸਕਦੇ।
ਹੂੰ ਹੂੰ।
ਫਿਰ 2-2.5 ਸਾਲ ਲੰਘ ਗਏ ਇੱਦਾਂ।
ਯਾਰ ਸਹੀ ਗੱਲ ਹੈ। ਉਦੋਂ ਕੋਈ ਜਿੱਦਾਂ ਹੁਣ ਕੈਂਪਾਂ 'ਚ ਕੈਰੋਪ੍ਰੈਕਟਰ ਨਾਲ ਹੁੰਦੇ ਆ, ਸਾਰਾ ਕੁਝ ਡਾਕਟਰ ਵੀ ਉਹ ਤੁਹਾਨੂੰ ਦੱਸਦੇ ਆ, ਕੋਈ ਉਹਨਾਂ ਨੇ ਕੋਈ ਸੁਝਾਅ ਦਿੱਤਾ ਤੁਹਾਨੂੰ?
ਸੁਝਾਅ ਕਿਸੇ ਨੇ ਨਹੀਂ ਦਿੱਤਾ। ਉੱਥੇ ਉਹ ਹੁੰਦੀ ਸੀ ਫਿਜ਼ੀਓਥੈਰੇਪੀ, ਜਿੱਦਾਂ ਮਸ਼ੀਨਾਂ ਮਸ਼ੂਨਾਂ ਜਿਹੀਆਂ ਕਰਦੇ ਸੀ ਟਰਾਈ, ਪਰ ਉਹ ਠੀਕ ਨਹੀਂ ਹੋਈ, ਗੱਲ ਬਣੀ ਨਹੀਂ, ਜਿੱਦਾਂ ਮੈਂ ਰੈਸਲਿੰਗ ਨਹੀਂ ਕਰ ਸਕਿਆ।
ਗੱਲ ਬਣੀ ਨਹੀਂ ਹੁੰਦੀ ਜਿੱਦਾਂ ਵੀ ਜ਼ਿਆਦਾ ਇੰਜਰੀ ਵੱਡੀ ਆਈ ਇੰਜਰੀ, ਇਹਦਾ ਮਤਲਬ।
ਇੰਜਰੀ ਵੱਡੀ ਸੀ, ਹਾਂਜੀ।
ਅਸਲ 'ਚ ਪਹਿਲਵਾਨ ਜੀ ਕੀ ਉੱਦਾਂ ਕੀ ਫਰਕ ਲੱਗਾ ਤੁਹਾਨੂੰ ਜਿੱਦਾਂ ਕੈਂਪ ਦੀ ਭਲਵਾਨੀ ਦਾ ਤਾਂ ਜਿਹੜੇ ਜਿੱਦਾਂ ਤੁਹਾਨੂੰ ਪੰਜਾਬ ਦੀ ਭਲਵਾਨੀ ਜਿਹੜੇ ਬਿਨਾਂ ਕੈਂਪ ਤੋਂ?
ਉਸ ਵੇਲੇ ਜਿਹੜੀ ਸਾਡੀ ਭਲਵਾਨੀ ਅਸੀਂ ਕਰਦੇ ਸੀ ਜਲੰਧਰ, PAP 'ਚ ਲਾ ਲਓ ਜਾਂ
ਹਾਂਜੀ ਹਾਂਜੀ। ਉਹ ਕਿਹੜੇ ਕਿਹੜੇ ਕੋਚ ਕੋਲ ਤੱਕ ਉਸਤਾਦ ਵੀ ਧਾਰਿਆ ਜਿਹੜਾ?
ਮੈਂ ਉਸਤਾਦ ਨਹੀਂ ਧਾਰਿਆ।
ਹਾਂਜੀ, ਕੋਚ ਕੋਲ ਕੀਤੀ ਹੈ ਨਾ।
ਕੋਚ ਸਰਦਾਰ ਗੁਰਵੇਲ ਸਿੰਘ ਸੀਗੇ, ਜਿਹਦਾ ਪਹਿਲਾਂ ਸਾਡੇ ਕੋਚ ਸਰਦਾਰ ਕਿਰਪਾਲ ਸਿੰਘ ਸੀ, ਫਿਰ ਗੁਰਵੇਲ ਸਿੰਘ ਸੀ, ਅਤੇ PAP ਵਿੱਚ ਪਹਿਲਵਾਨ ਧਰਮਵੀਰ ਨਗੌਰੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਉਹ ਜਿੱਦਾਂ ਉਸਤਾਦ ਧਾਰਿਆ ਨਹੀਂ, ਪਰ ਉਹ ਮੇਰੀ ਟੇਕ ਕੇਅਰ ਕਰਦੇ ਸੀ ਵੀ ਇਹ ਤਕੜਾ ਹੋ ਜਾਵੇ, ਮਿਹਨਤ ਕਰਾਉਂਦੇ ਸੀ।
ਤੁਹਾਨੂੰ ਤਕੜਾ ਹੈ, ਮਿਹਨਤ ਕਰਾਉਂਦੇ।
ਹਾਂਜੀ ਹਾਂਜੀ।
ਕੋਈ ਫਰਕ ਤੁਹਾਨੂੰ ਕੈਂਪ ਨਾਲੋਂ ਕੀ ਡਿਫਰੈਂਟ ਲੱਗਾ ਜਿਹੜਾ ਵੀ ਤੁਸੀਂ ਇੱਥੇ ਰਹਿ ਕੇ ਤਿਆਰ ਜ਼ਿਆਦਾ ਹੁੰਦੇ ਸੀ ਕਿ ਉੱਥੇ ਕੈਂਪ 'ਚ?
ਕੈਂਪ ਨਾਲ ਦੇਖੋ, ਕੈਂਪ ਤਾਂ ਬੈਟਰ ਹੀ ਸੀਗਾ, ਬਹੁਤ ਬੈਟਰ ਸੀਗਾ ਜ਼ਮੀਨ
ਬੈਟਰ ਸੀਗਾ, ਕਿਉਂਕਿ ਉੱਥੇ ਉਦੋਂ ਵੀ ਕੋਚ ਬਾਹਰਲਾ ਕੋਈ ਉੱਥੇ ਹੈਗਾ ਸੀਗਾ?
ਉਦੋਂ। ਹਾਂਜੀ, ਕੋਚ ਉਦੋਂ ਬਹੁਤ ਤਕੜਾ ਸੀ।
ਠੀਕ ਹੈ ਜੀ।
3-4 ਸਾਲ ਤਾਂ ਉਹ ਰਸ਼ੀਆ ਦਾ ਕੋਚ ਰਿਹਾ, ਜਿਹਨੇ ਓਲੰਪੀਅਨ ਵੀ ਪੈਦਾ ਕੀਤੇ ਆ, ਪਰ ਉਹ ਇੰਡੀਆ 'ਚ ਰਹਿ ਕੇ ਨਹੀਂ ਕੁਛ ਕਰ ਸਕੇ।
ਠੀਕ ਹੈ। ਉੱਦਾਂ ਨਹੀਂ ਕਰ ਸਕਦੇ ਉਹ ਦੱਸਦੇ, ਕਹਿੰਦੇ ਜਦੋਂ ਗੇਮ ਵੀ
ਇੰਡੀਆ ਦੇ ਭਲਵਾਨ ਇੰਨਾ ਗੁੱਡ ਮਹਿਸੂਸ ਨਹੀਂ ਕਰਦੇ ਜਦੋਂ ਟ੍ਰੇਨ ਕਰਾਉਂਦਾ ਹੈ।
ਉਹ ਕਰਾਉਂਦਾ ਸੀ ਵੀ ਉਹ ਇਹਨੂੰ
ਉਹ more technique on the mat, mat ਦੇ ਉੱਤੇ ਜਿੱਦਾਂ ਜ਼ਿਆਦਾ ਟੈਕਨੀਕ, ਤਾਂ ਸਾਡੇ ਤਾਂ 10-20 ਮਿੰਟ ਅੱਧਾ ਘੰਟਾ ਜ਼ੋਰ ਕਰੋ ਤਾਂ ਡੰਡ ਬੈਠਕਾਂ ਸਪਾਟੇ ਮਾਰੋ।
ਹੂੰ ਹੂੰ ਜ਼ੋਰਾਂ 'ਚ ਕਿਤੇ ਸੀ ਟਾਈਮ ਕੋਈ ਰਿਜ਼ਲਟ ਵੀ ਨਹੀਂ ਉਦੋਂ ਨਿਕਲਿਆ ਪਹਿਲਿਆਂ 'ਚ, ਉਦੋਂ ਆਇਆ ਨਹੀਂ ਸੀ ਕੋਈ ਰਿਜ਼ਲਟ।
ਨਹੀਂ, ਰਿਜ਼ਲਟ ਨਹੀਂ ਨਿਕਲਿਆ, ਨਹੀਂ ਨਿਕਲਿਆ। ਹਾਂਜੀ,
ਤਾਂ ਕਹਿੰਦੇ ਉਦੋਂ ਗੇਮ ਵੀ ਜਦੋਂ ਖਿਲਾਉਂਦੇ ਹੁੰਦੇ ਸੀ, ਦੱਸਦੇ ਬਾਸਕਟਬਾਲ, ਉਹ ਉੱਥੇ ਢਾਹ ਵੀ ਲੈਂਦਾ ਸੀ। ਇੱਕ ਵਾਰੀ ਸ਼ਮੇਰ ਪਹਿਲਵਾਨ ਨੇ ਗੋਡਾ ਰੱਖ ਲਿਆ ਕਹਿੰਦੇ ਪਤਾ ਨੀ ਕੇਰ ਨੇ ਉਹਦੇ ਰਸ਼ੀਅਨ ਦੇ ਉੱਪਰ ਜਿੱਦਾਂ ਉਹ, ਕਿਉਂਕਿ ਉਹਨੇ ਚੱਕ ਕੇ ਆਰਮ ਥਰੋ ਪਤਾ ਨਹੀਂ ਮਾਰਤੀ ਜਿੱਦਾਂ ਇਹਨਾਂ ਦੇ ਕੋਈ।
ਉਹ ਕੋਚ ਨਾ ਬਾਸਕਟਬਾਲ ਦੇ ਮੈਚ ਬਹੁਤ ਬਹੁਤ ਸੀਰੀਅਸ ਹੁੰਦਾ ਸੀ।
ਅੱਛਾ ਅੱਛਾ।
ਜਿਸ ਟੀਮ 'ਚ ਉਹ ਆ, ਉਹ ਜਿੱਤਣਾ ਹੀ ਚਾਹੁੰਦਾ, ਜਾਣੀ ਕਿ ਬਾਕੀਆਂ ਨੂੰ ਵੀ ਚਾਹੁੰਦਾ ਸੀ ਉਹ ਜ਼ੋਰ ਲਾਉਣ।
ਜ਼ੋਰ ਲਾਉਣ।
ਅਸੀਂ ਵੀ ਕਈ ਵਾਰ, ਮੈਂ ਵੀ ਨਹੀਂ ਘੱਟ ਜ਼ੋਰ ਲਾਉਂਦਾ ਸੀ, ਮੇਰਾ ਵੀ ਗਲ ਘੁੱਟਦਾ ਸੀ ਬਾਹਰ ਵੀ ਜ਼ੋਰ ਲਾਓ,
ਹੂੰ ਹੂੰ। ਆਹ ਕਹਿੰਦੇ ਤੰਗ ਤੰਗ ਕਰਦਾ ਸੀ ਵੀ ਇਹ ਵੱਡੇ ਭਲਵਾਨ ਨੇ ਖਿੱਚ ਕੇ ਇਹ ਵੀ ਗੁੱਸੇ 'ਚ ਆ ਗਿਆ ਇਹ।
ਨਹੀਂ ਜ਼ੋਰ ਲਾਓ ਭਲਵਾਨ ਆਪਣੇ ਜ਼ੋਰ ਨਹੀਂ
ਜ਼ੋਰ ਲਾਓ, ਫੜ ਲਓ ਜਾਣੀ ਜਾਣੀ ਬਾਲ ਭਾਵੇਂ ਚੱਲ ਜਵੇ, ਜਾਣੀ ਕਹਿਣਾ ਬੰਦਾ ਨਾ ਜਾਵੇ।
ਹਾਂ, ਜਾਣੀ ਕਿ ਬਾਸਕਟਬਾਲ ਵਿੱਚ ਉਹ ਰੈਸਲਿੰਗ ਤੋਂ ਵੀ ਵੱਧ ਜ਼ੋਰ ਲੱਗਦਾ ਸੀ, ਉਹ ਲਵਾਉਂਦਾ ਵੀ ਸੀ, ਅਤੇ ਜਿਹੜਾ ਨਹੀਂ ਸੀ ਲਾਉਂਦਾ ਉਹਨੂੰ ਉੱਤੇ ਗੁੱਸੇ ਹੁੰਦਾ ਸੀ।
ਹੂੰ ਹੂੰ। ਠੀਕ ਹੈ।
ਕਈ ਜਿੱਦਾਂ ਵੱਡੇ ਭਲਵਾਨ ਫਿਰ ਉਹ ਤੋਂ ਨਹੀਂ ਸੂਤ ਆਉਂਦੇ ਤਾਂ ਉਹ ਫਿਰ ਕਈ ਵਾਰ ਮੈਟ 'ਤੇ ਮੈਂ ਤਾਂ ਥੁੱਕਦਾ ਵੀ ਵੇਖਿਆ, ਗੁੱਸੇ ਹੁੰਦਾ ਸੀ।
ਅੱਛਾ। ਉਹ not good ਲੱਗਾ ਜਿਹਦਾ ਵਧੀਆ ਗੱਲਾਂ ਨਹੀਂ, ਇਹਦਾ ਮਤਲਬ ਰਿਜ਼ਲਟ ਵੀ ਮੇਰੇ ਹਿਸਾਬ ਨਾਲ ਪੁਰਾਣਿਆਂ ਦੇ ਨਿਕਲੇ ਨਹੀਂ ਉਹਨੇ।
ਪਰ
ਜਦੋਂ ਸੁਸ਼ੀਲ ਤੋਂ ਬਾਅਦ ਜੇ ਆਪਾਂ ਕਹੀਏ, ਸੁਸ਼ੀਲ ਤੋਂ ਸਟਾਰਟ ਹੋਇਆ ਜਦੋਂ ਇੱਧਰ ਆ ਕੇ, ਨਹੀਂ ਤਾਂ ਕਰਤਾਰ ਪਹਿਲਵਾਨ ਨੇ, ਹਾਂਜੀ, ਕਰਤਾਰ ਪਹਿਲਵਾਨ ਨੇ ਪਹਿਲਾਂ ਏਸ਼ੀਆ 'ਚ ਉਦੋਂ ਲਿਆ ਸੀ ਮੈਡਲ, ਫਿਰ ਉਦੋਂ ਗੁਰਮੁਖ ਸੀਗਾ।
ਨਹੀਂ, ਸੁਸ਼ੀਲ ਤੇ, ਹਾਂਜੀ, ਨਹੀਂ, ਇਹ ਤਾਂ ਸੁਸ਼ੀਲ ਤੋਂ ਪਹਿਲੀਆਂ ਗੱਲਾਂ ਨੇ। ਉਹ ਉਦੋਂ ਹੈਗਾ ਸੀ ਉਹ,
ਹਾਂ ਥੋੜ੍ਹਾ, ਹਾਂਜੀ, ਪਰ ਇਹ ਜਾਣੀ ਜਿੰਨੇ ਨਿਕਲਣੇ ਚਾਹੀਦੇ ਸੀ ਉਨੇ ਰਿਜ਼ਲਟ ਨਹੀਂ ਨਿਕਲੇ, ਹੈ ਨਾ ਨਿਕਲੇ।
ਉਹਨੇ ਨਹੀਂ।
ਤਾਂ ਜਦੋਂ ਤੁਸੀਂ ਆ ਕੇ ਸੱਟ ਲੱਗੀ ਆ ਪਹਿਲਵਾਨ ਜੀ, ਉਦੋਂ ਫਿਰ ਘਰਦਿਆਂ ਨੂੰ ਵੀ ਕੀ ਮਹਿਸੂਸ ਹੋਇਆ? ਤੁਸੀਂ ਦੁਬਾਰਾ ਕਦੋਂ ਠੀਕ ਹੋ ਕੇ ਕਦੋਂ ਕੁ ਗਏ ਫਿਰ ਬੈਕ?
ਮੈਂ ਭਲਵਾਨ ਜਿੱਦਾਂ ਟਾਈਮ ਲੰਘ ਗਿਆ ਕਾਫੀ, ਉਹ ਫਿਰ ਇੱਦਾਂ ਹੀ ਹੁੰਦਾ ਬੰਦੇ ਦਾ, ਰੋਂਦੇ ਦਾ ਟਾਈਮ ਲੰਘਦਾ ਵੀ ਯਾਰ ਕੀ ਹੋ ਗਿਆ।
ਹਾਂਜੀ ਹਾਂਜੀ।
ਫਿਰ ਕਿਸੇ ਨੇ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਮੈਂ ਜਾ ਕੇ ਉੱਥੇ PAP ਖੜ੍ਹਾ ਰਹਿੰਦਾ ਸੀ। ਉੱਥੇ ਪਤਾ ਨਹੀਂ ਕੋਚ ਦੀ ਲੋੜ ਸੀ ਜਾਂ ਕੁਛ, ਉਹ ਅਫਸਰ ਮੈਨੂੰ ਕਹਿੰਦੇ ਵੀ ਤੁਸੀਂ NIS ਕਰਨ ਜਾਣਾ ਜਾਂ ਉੱਥੇ ਭੇਜਣਾ ਸੀ ਕਿਸੇ ਭਲਵਾਨ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਬਾਈ ਚਾਂਸ ਉਹਨੇ ਮੈਨੂੰ ਭੇਜਤਾ ਜਾਂ ਕੋਈ ਉੱਥੇ ਕਰਨਾ ਨਹੀਂ ਚਾਹੁੰਦਾ, ਅਦਰਵਾਈਜ਼ ਤਾਂ ਮੇਰਾ ਨੰਬਰ ਵੀ ਨਹੀਂ ਲੱਗਣਾ ਸੀ।
ਠੀਕ ਹੈ ਜੀ। ਠੀਕ ਹੈ।
ਕਰਨਾ ਨਹੀਂ ਚਾਹੁੰਦਾ। ਮੈਂ ਉੱਥੇ BA ਕੀਤੀ ਹੁੰਦੀ, ਪਰ ਇੰਟਰਨੈਸ਼ਨਲ ਹੁਣ ਜਿਹੜੇ ਉਹ 10 ਪਾਸ ਵੀ ਚੱਲਦੇ, ਅਤੇ BA ਮੈਂ ਨਹੀਂ ਸੀ ਕੀਤੀ, ਮੇਰਾ ਉੱਥੇ ਦਾਖਲਾ ਹੋ ਗਿਆ।
ਚੱਲ ਜਾਂਦੇ ਸੀ। ਹੂੰ ਹੂੰ।
ਅਤੇ ਮੈਂ ਬਹੁਤ ਸੀਰੀਅਸ ਨਹੀਂ ਸੀ ਕੋਚਿੰਗ ਕਰਨ ਨੂੰ,
ਠੀਕ ਹੈ ਜੀ।
ਪਰ ਫਿਰ ਵੀ ਮੈਂ ਉੱਥੋਂ ਫਸਟ ਆਇਆ ਕਲਾਸ 'ਚੋਂ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਕਿਤੇ ਆ ਕੇ ਰਹੇ ਫਿਰ ਅਖਾੜੇ 'ਚ, ਕਿਤੇ ਕੋਚਿੰਗ ਕੀਤੀ ਫਿਰ?
ਨਹੀਂ, ਫਿਰ ਮੈਂ ਕੋਚਿੰਗ ਤਾਂ PAP ਮੁੜ ਕੇ ਆਉਣਾ ਸੀ, ਪਰ ਮੈਨੂੰ ਸਪੋਰਟਸ ਅਥਾਰਟੀ ਆਫ ਇੰਡੀਆ the we job offer ਹੋਈ ਸੀ, ਜੋਬ ਲੈਟਰ ਸੀਗਾ, ਚਰਖੀ ਦਾਦਰੀ 'ਚ ਜੁਆਇਨ ਕਰਨਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ।
ਅਤੇ ਉਦੋਂ ਫਿਰ ਕੈਨੇਡਾ ਦੇ ਭੌਂ ਚੜ੍ਹ ਗਏ ਜਾ ਕੇ।
ਇੱਥੇ ਕਿਹੜੇ ਸੰਨ 'ਚ ਆ ਗਿਆ ਪਹਿਲਵਾਨ ਜੀ?
ਅਸੀਂ ਇੱਥੇ ਆ ਗਏ 94 ਦੇ ਸ਼ੁਰੂ 'ਚ।
ਤੁਸੀਂ ਉਦੋਂ ਮੈਰਿਜ ਦੇ ਤੌਰ 'ਤੇ ਆਏ, ਵਿਆਹ ਕਰਾ ਕੇ? ਵਿਆਹ
ਨਹੀਂ, ਸਾਡਾ ਬ੍ਰਦਰ ਸੀ ਇੱਥੇ ਵੀ, ਉਹਨੇ ਸਾਨੂੰ ਸੱਦਿਆ।
ਉਹਨੇ ਸੱਦਿਆ। ਵਿਆਹ ਕਿਹੜੇ ਸੰਨ 'ਚ ਕਰਾਇਆ ਫਿਰ?
94 'ਚ ਹੀ ਵਿਆਹ ਕਰਾਇਆ।
94 'ਚ ਵਿਆਹ ਕਰਾਇਆ ਹੈ। ਪਹਿਲਵਾਨ ਤੁਹਾਡੇ ਲੜਕੇ ਵੀ ਬਹੁਤ ਵਧੀਆ, ਦੋਏ ਵਧੀਆ ਘੁਲਦੇ ਰਹੇ ਆ, ਪਰਿਵਾਰ ਵੀ ਸਾਰਾ ਭਲਵਾਨਾਂ ਦਾ ਆ। ਤੁਸੀਂ ਗਾਂਹ ਉਹਨਾਂ ਬਾਰੇ ਵੀ ਜ਼ਰੂਰ ਦੱਸੋ, ਕਿੰਨੇ ਪਰਿਵਾਰ 'ਚ ਮੈਂਬਰ ਆ ਤੁਸੀਂ?
ਅਸੀਂ, ਮੈਂ ਤਾਂ ਮੇਰੀ ਵਾਈਫ ਤੇ ਦੋ ਲੜਕੇ ਆ, ਦੋਏ ਪਹਿਲਵਾਨੀ 'ਚ ਲਾਏ ਸੀ, ਤਾਂ ਦੋਏ ਕੈਨੇਡਾ ਨੂੰ ਰਿਪਰੈਜ਼ੈਂਟ ਕੀਤਾ, national champion ਬਣੇ ਜੂਨੀਅਰ 'ਚ, ਕਡੈਟ 'ਚ, ਅਤੇ ਬਹੁਤ ਵੱਡੇ ਚੈਂਪੀਅਨ ਨਹੀਂ ਬਣੇ, ਪਰ ਛੋਟਾ ਮੁੰਡਾ ਦੋ ਵਾਰੀ ਇੰਟਰਵਰਸਿਟੀ ਚੈਂਪੀਅਨ ਵੀ ਹੈ ਕੈਨੇਡਾ ਦਾ, ਅਤੇ ਹਾਲੇ ਵੀ ਕਰਦਾ, ਯਾਨੀ ਕਿ ਹਾਲੇ ਜੀ ਨਹੀਂ ਛੱਡਿਆ, ਕਰਾਂਗੇ ਕੁਛ।
ਹਾਂਜੀ ਹਾਂਜੀ। Very good, very ਹਾਂ ਠੀਕ ਠੀਕ ਹੈ ਜੀ। ਵੈਰੀ ਗੁੱਡ। ਛੱਡਿਆ ਨਹੀਂ, ਕਰਾਂਗੇ।
ਅਤੇ ਬਾਕੀ ਪੁਲਿਸ 'ਚ ਭਰਤੀ ਹੋ ਗਿਆ ਇੱਥੇ ਜੋਬ ਕਰ।
ਵੈਰੀ ਗੁੱਡ, ਬਹੁਤ ਸੋਹਣਾ। ਕਦੋਂ ਸਬੱਬ ਬਣਿਆ ਜਿਹੜੀ ਫਿਰ ਤੁਸੀਂ ਇੰਡੀਪੈਂਡੈਂਟ ਕਲੱਬ ਪਾਈ ਆ, ਨਾਂ ਬੜਾ ਸੋਹਣਾ ਰੱਖਿਆ ਗੁਰਜਾਂ ਵਾਲੀ, ਜੇ ਅਸੀਂ ਕਹੀਏ ਗੁਰਜ ਦੀ ਫੋਟੋ ਆ ਉਹਦੇ 'ਤੇ ਵੀ, ਤਾਂ ਬਹੁਤ ਖੁਸ਼ੀ ਹੋਈ ਸਾਨੂੰ ਵੀ ਦੇਖ ਕੇ ਸਾਈਨ ਵੀ ਤੁਹਾਡਾ ਜਿਹੜਾ ਲੋਗੋ ਆ।
ਹਾਂਜੀ ਹਾਂਜੀ ਹਾਂਜੀ, ਗੁਰਜ ਦਾ ਚਾਅ ਸੀਗਾ ਗੁਰਜ ਜਿੱਤਣ ਦਾ, ਅਤੇ ਉੱਦਾਂ ਹੀ ਜਿੱਦਾਂ ਸੁਭਾਵਿਕ ਹੀ ਉਹ ਨਿਸ਼ਾਨ ਲਾ ਤਾ ਉੱਤੇ, ਇੱਦਾਂ ਕੋਈ ਇੱਦਾਂ ਖਾਸ ਗੱਲ ਨਹੀਂ।
ਕਿਆ ਬਾਤ ਹੈ। ਲਾਤਾ ਜੀ। ਇਸ ਟਾਈਮ ਕਿੰਨੇ ਕੁ ਪਹਿਲਵਾਨ ਹੈ ਪਹਿਲਵਾਨ ਜੀ ਕਲੱਬ?
ਇਸ ਵੇਲੇ 100 ਪਹਿਲਵਾਨਾਂ ਤੋਂ ਉੱਤੇ ਹੀ ਆ, 100 ਪਲੱਸ।
ਕਿਆ ਬਾਤ ਹੈ ਜੀ। ਦੋ ਮੈਟ, ਵੱਡਾ ਤੁਹਾਡਾ ਅਖਾੜਾ ਮੈਂ ਦੇਖਿਆ, ਬਹੁਤ ਸੋਹਣਾ ਜੀ।
ਹਾਂਜੀ, ਇਹਨੇ ਬਹੁਤ ਵਧੀਆ ਦੋ ਮੈਟ ਲੱਗੇ ਆ, ਥੋੜ੍ਹਾ ਜਿਮ ਲਈ ਏਰੀਆ ਹੈਗਾ।
ਕਿੰਨੇ ਕੁ ਸਾਲ ਦਾ ਪਹਿਲਵਾਨ ਲੈ ਲੈਂਦੇ ਆ ਤੁਸੀਂ? ਤੁਹਾਨੂੰ ਦੇਖ ਰਹੇ ਆ ਸਾਰੇ, ਜੇ ਕਿਸੇ ਨੇ ਆਉਣਾ ਚਾਹੁੰਦੇ ਆ।
ਹਾਂਜੀ, ਅਸੀਂ ਵੈਸੇ ਰਿਕਮੈਂਡ ਕਰਦੇ ਵੀ 6 ਸਾਲ ਦਾ ਬੱਚਾ ਹੋਵੇ ਤਾਂ ਸਿੱਖਣਾ ਸ਼ੁਰੂ ਕਰ ਦਿੰਦਾ, ਪਰ ਕਈ ਚੁਸਤ ਫੁਰਤ ਹੈਗੇ, ਅਸੀਂ 5 ਸਾਲ ਦੇ ਵੀ ਰੱਖ ਲੈਂਦੇ ਹਾਂ।
ਚਲੋ
ਤੇ ਸਾਂਭਣੇ ਔਖੇ ਆ ਥੋੜ੍ਹਾ ਜਿਹਾ, ਪਰ ਅਸੀਂ ਸੈਪਰੇਟ ਕਲਾਸਾਂ ਕੀਤੀਆਂ।
ਤੇ ਨਾਲ ਪਹਿਲਵਾਨ ਤੁਹਾਡੇ ਪਰਿਵਾਰ ਚੋਂ ਵੀ ਲੱਗੇ ਹੋਏ ਬੱਚੇ ਲੱਗੇ, ਸੀਨੀਅਰ ਸਾਰੇ ਸਾਂਭਦੇ ਹਨ।
ਸਾਡੇ ਬੱਚੇ ਸਾਰੇ, ਸਾਰਾ ਪਰਿਵਾਰ ਉੱਥੇ ਲੱਗਾ, ਸਾਂਭ ਲੈਂਦੇ, ਸਾਂਭ ਲੈਂਦੇ ਆ।
ਸਵਾਦ ਆ ਰਿਹਾ ਕੰਮ ਦੂਜੇ ਨਾਲੋਂ ਆਪਣੀ ਲਾਈਨ ਚ ਆਏ ਕਰਕੇ ਇੱਧਰ?
ਦੇਖੋ ਜੀ, ਧੰਨਵਾਦ ਹੈ ਜਿੱਦਾਂ ਵੀ ਇਹ ਖੁੱਲਿਆ ਅਖਾੜਾ, ਖੁਲ੍ਹਾਉਣ ਵਾਲੇ ਦਾ ਸਾਰਿਆਂ ਦਾ ਬਹੁਤ ਧੰਨਵਾਦ ਹੈ, ਮੇਰੀ ਜ਼ਿੰਦਗੀ ਬਦਲ ਗਈ ਹੈ।
ਹਾਂਜੀ ਹਾਂਜੀ, ਕਿਆ ਬਾਤ ਹੈ। ਉਦੋਂ ਮਤਲਬ ਇੱਥੇ ਵੀ ਪ੍ਰੋਬਲਮ ਤੁਹਾਡੇ ਲੱਕ ਤੇ ਵੀ ਬਹੁਤ ਆਈ ਹੋਈ ਸੀ, ਤੁਸੀਂ ਦੱਸਦੇ ਗਈ ਆਈ ਰਹੀ ਹੈ, ਉਦੋਂ ਤੁਸੀਂ ਬਹੁਤ ਔਖੇ ਰਹੇ ਆ ਨਾ,
ਆਈ ਹੋਈ ਇਹ ਗਈ ਨਹੀਂ, ਇਹ ਆਈ ਰਹੀ ਹੈ। ਹਾਂਜੀ ਹਾਂਜੀ, ਤੇ ਹੁਣ ਜਿੱਦਣ ਦੇ ਕਲੱਬ ਖੋਲ੍ਹਿਆ ਉਦਣ ਦਾ ਠੀਕ ਹੋਈ।
ਜਾਂ ਉਸ ਨਾਲ ਮਿਹਨਤ ਲੱਗਦੀ ਹੈ।
ਇੰਨੇ ਕੁ ਜਿੱਦਾਂ ਦਾ ਦੂ ਮਾਰ ਕੇ ਦੱਸ ਸਕਦੇ।
ਕਿਆ ਬਾਤ ਹੈ। ਪਹਿਲਵਾਨ ਜੀ, ਜੇ ਕੋਈ ਘੋਲ ਰਹਿ ਗਈ ਹੋਵੇ ਤੁਹਾਡੇ ਮਨ 'ਚ ਲੱਗਦਾ ਤੁਹਾਨੂੰ ਮੈਂ ਕਿਆ ਬਾਤਾਂ ਘੋਲ ਘੁਲਿਆ ਜਿਹੜੀ ਤੁਹਾਨੂੰ ਬੈਸਟ, ਜਿਹੜੀਆਂ ਤੁਹਾਡੇ ਲੱਗਦੀਆਂ, ਕਿਸੇ ਦਾ ਨਾਂ ਰਹਿ ਗਿਆ ਹੋਵੇ ਜਾਂ ਕੋਈ?
ਘੋਲਾਂ ਤਾਂ ਇੱਦਾਂ ਹੀ ਸਾਰੀਆਂ ਠੀਕ ਠਾਕ ਹੀ ਸੀ, ਜਿੱਦਾਂ ਕਈ ਤਾਂ ਬਹੁਤ ਵਧੀਆ ਸੀ ਜਿਹੜੇ ਲੋਕ ਪਸੰਦ ਕਰਦੇ ਸੀ, ਜਿੱਦਾਂ ਮੇਰੀਆਂ ਵਧੀਆ ਵਧੀਆ, ਜਿੱਦਾਂ ਜਲੰਧਰ ਤੋਂ ਵੀ ਲਾ ਲਓ ਜਾਂ ਪੰਜਾਬ ਤੋਂ, ਜਿੱਦਾਂ ਮਲਕੀਤ ਨਾਲ ਹੋਈਆਂ ਬਹੁਤ ਕੁਸ਼ਤੀਆਂ ਹੋਈਆਂ, ਮੈਟ 'ਤੇ ਵੀ ਹੋਈਆਂ, ਮਿੱਟੀ 'ਚ ਵੀ ਹੋਈਆਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਜ਼ਿਆਦਾ ਹੁੰਦੀ। ਹਾਂਜੀ ਹਾਂਜੀ ਹਾਂਜੀ
ਪੰਮਾ ਪਹਿਲਵਾਨ ਸੀ ਸੰਘਵਾਲ ਵਾਲਾ, ਰੇਰੂ ਵਾਲਾ ਜਾਨਾ ਸੀ, ਲੱਡੂ ਸੀ, ਜਿੰਨੇ ਜਿੰਨੇ ਤੁਸੀਂ ਨਾਂ ਲਿਆ ਉਹ ਸਾਰਿਆਂ ਨਾਲ ਘੋਲ ਹੋਇਆ।
ਹਾਂਜੀ ਹਾਂਜੀ, ਜਾਨਾ ਸੀ, ਹਾਂਜੀ, ਨਾਲ ਹੈ ਸਾਰਿਆਂ ਦਾ ਹੋਇਆ। ਹਾਂਜੀ,
ਅਤੇ ਬਾਹਰੋਂ ਜੇ ਹਰਿਆਣੇ 'ਚ ਸੱਤਿਆਵਾਨ ਨਾਲ ਹੋਏ ਆ।
ਕਿਆ ਬਾਤ ਹੈ ਜੀ।
ਸੱਤਿਆਵਾਨ national champion, ਬਾਹਰ ਵੀ ਉਹਦੇ ਮੈਡਲ ਸੀਗੇ, ਨੰਬਰ 1 ਸੀਗੇ।
ਨੰਬਰ 1 ਉਹ ਵੀ 68 ਕਿਲੋ ਦਾ, ਹਾਂਜੀ ਨੰਬਰ, ਹਾਂਜੀ
ਇਹ ਸੁੱਚਾ ਪਹਿਲਵਾਨ ਨਾਲ ਹੋਏ ਆ।
ਹਾਂਜੀ ਹਾਂਜੀ,
ਹਰਿਆਣੇ ਦਾ ਇੱਕ ਹਰਿਆਣਾ ਕੁਮਾਰ ਰਾਮ ਮੇਹਰ ਪਹਿਲਵਾਨ ਸੀ, ਉਹਦੇ ਨਾਲ ਹੋਏ। ਉਹ 6 ਵਾਰੀ ਇੰਟਰਵਰਸਿਟੀ ਚੈਂਪੀਅਨ ਸੀ, ਹਰਿਆਣਾ ਕੁਮਾਰ ਸੀ।
ਠੀਕ ਹੈ ਜੀ। ਕਿਆ ਬਾਤ ਹੈ।
ਵਧੀਆ ਘੋਲ ਹੋਏ ਮਿਲਟਰੀ ਵਾਲੇ ਰਾਮ ਸਿੰਘ ਨਾਲ।
ਹਾਂਜੀ, ਰਾਜਵੀਰ ਸੁੰਡਾ ਸੀ ਇੱਕ ਤੁਹਾਡੇ ਟਾਈਮ ਉਦੋਂ ਕੋ ਬਾਅਦ ਚ ਉਦੋਂ ਕੋਈ ਹੋਣਾ ਮਿਲਾ।
ਹਾਂਜੀ, ਸੁੰਡਾ, ਸੁਰਿੰਦਰ ਕੁਮਾਰ ਸੁੰਡਾ, ਹਨੂੰਮਾਨ ਅਖਾੜੇ ਦਾ, ਉਹਦੇ ਨਾਲ ਵੀ 2-3 ਘੋਲ ਹੋਏ।
ਹਾਂਜੀ, ਸੁਰਿੰਦਰ ਕੁਮਾਰ, ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਹੈ। ਹਾਂਜੀ, ਇਹ ਮਤਲਬ ਸੁੱਚੇ ਤੋਂ ਬਾਅਦ ਉਦੋਂ ਕੇ ਆਇਆ ਵੀ ਹੈ ਨਾ ਪਹਿਲਵਾਨ?
ਹਾਂਜੀ, ਨਹੀਂ, ਸੁੱਚੇ ਤੋਂ ਪਹਿਲਾਂ ਸੀਗੇ, ਸੁੱਚਾ ਥੋੜ੍ਹਾ ਪਿੱਛੇ ਸੀ, ਪਿੱਛੇ ਸੀਗਾ।
ਹਾਂ, ਪਿੱਛੇ ਸੀ। ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ।
ਹਾਂਜੀ, ਅਤੇ ਬਾਕੀ ਕਈ ਵਾਰ ਇੱਦਾਂ ਜਦੋਂ ਉਦੋਂ ਇੱਦਾਂ ਕੁਸ਼ਤੀਆਂ ਹੁੰਦੀਆਂ ਸੀ, ਵਧੀਆ ਚੱਲ ਰਿਹਾ ਸੀ ਪ੍ਰੋਗਰਾਮ, ਅਤੇ ਫਿਰ ਜਦੋਂ ਸੱਟ ਲੱਗ ਜਾਂਦੀ ਨਾ, ਫਿਰ ਦੱਸਣਾ ਪੈਂਦਾ ਵੀ ਮੈਂ ਵੀ ਯਾਰ ਸੀਗਾ ਉੱਥੇ।
ਤਾਂ ਹਾਂਜੀ ਹਾਂਜੀ, ਫਿਰ ਥੋੜ੍ਹਾ ਮਨ ਹਾਂਜੀ ਹਾਂਜੀ, ਫਰਕ ਪੈਂਦਾ।
ਕਈ ਵਾਰ ਰਹਿ ਜਾਂਦਾ ਬੰਦਾ ਪਿੱਛੇ, ਅਤੇ ਪਿੱਛੇ ਰਹਿ ਜਾਂਦਾ। ਜਦੋਂ ਮੈਂ ਇੱਕ ਵਾਰੀ ਮੁੜ ਕੇ ਆਇਆ ਫਿਰ ਸੱਟ ਤੋਂ ਬਾਅਦ, ਕੋਚਿੰਗ ਕਰਨ ਤੋਂ ਬਾਅਦ ਵੀ ਫਿਰ ਜੀਅ ਨਹੀਂ ਲੱਗਦਾ ਕੋਚਿੰਗ ਵਿੱਚ, ਤਾਂ ਮੇਰਾ ਕੋਈ ਮਨ ਨਹੀਂ ਸੀਗਾ।
ਠੀਕ ਠੀਕ ਹੈ ਜੀ। ਯਾ ਯਾ ਯਾ,
ਅਤੇ ਮੈਂ ਰੈਸਲਿੰਗ ਵਿੱਚ ਫਿਰ ਮੈਂ ਟਰਾਈ ਕੀਤੀ ਮੈਂ ਵਾਪਸ ਜਾਵਾਂ,
ਹਾਂਜੀ ਹਾਂਜੀ,
ਫਿਰ ਤੁਸੀਂ ਨਾ ਜਿਹੜੇ ਤੁਹਾਡੇ ਮੈਚ ਨਹੀਂ ਵੀ ਹੁੰਦੇ ਜਾਂ ਮੈਂ ਪਹਿਲਾਂ ਜਿੱਤੇ ਸੀ ਉਹਨਾਂ ਨਾਲ, ਉਹ ਵੀ ਤੁਹਾਨੂੰ, ਉਹ ਵੀ ਕਈ ਵਾਰ ਉਹਨੇ ਮੈਨੂੰ ਹਰਾਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਨਾਂ ਨੇ ਹਰਾਇਆ ਫਿਰ ਬਾਅਦ 'ਚ ਇੰਜਰੀਆਂ ਤੋਂ ਬਾਅਦ ਫਿਰ।
ਹਾਂਜੀ, ਇਹ ਮੈਂ ਹੁਣ ਨਾਂ ਨਹੀਂ ਲੈਣੇ, ਉਹਨਾਂ ਨੂੰ ਮੈਂ ਹਰਾਉਂਦਾ ਸੀ ਜਾਂ ਮੇਰੇ ਮੈਚ ਨਹੀਂ ਸੀਗੇ, ਉਹਨੇ ਮੈਨੂੰ ਹਰਾਇਆ ਢਾਇਆ, ਪਰ ਫਿਰ ਮੈਂ ਠੀਕ ਹੋ ਗਿਆ ਸੀ।
ਹਾਂਜੀ ਹਾਂਜੀ। ਜੀ ਜੀ। ਜੀ।
ਫਿਰ ਜਦੋਂ ਤੱਕ ਇੱਕ ਹੋਲਾ ਮਹੱਲਾ ਮੈਂ ਉੱਥੇ ਘੁਲ ਕੇ ਆਇਆ, ਆਪਾਂ ਵੀ ਘੁਲੇ ਸੀ ਉੱਥੇ, ਉਦੋਂ ਮੈਂ ਠੀਕ ਸੀਗਾ, ਉਦੋਂ ਐਵੇਂ ਬਹਾਨੇਬਾਜ਼ੀ ਨਹੀਂ, ਤਿਆਰੀ ਸੀਗੀ ਜਿੱਦਾਂ ਜਿੱਤਣ ਹੀ ਗਿਆ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਸੀ, ਕਾਇਮ ਸੀ, ਬਹੁਤ ਤਿਆਰੀ ਸੀ, ਅਸੀਂ ਦੇਖਿਆ ਜਦੋਂ। ਜੀ ਜੀ।
ਤੇ ਪਰ ਫਿਰ ਕੁਲਦੀਪ ਤੋਂ ਹਾਰ ਗਿਆ ਸੀ। ਕੁਲਦੀਪ ਨਾਲ ਕੁਸ਼ਤੀਆਂ ਅੰਮ੍ਰਿਤਸਰ ਵਾਲੇ ਨਾਲ, ਹਾਂਜੀ, ਬਿੱਲੇ ਭਾਜੀਆਂ ਵਾਲੇ ਨਾਲ ਵੀ ਮਿੱਟੀ 'ਚ ਵੀ, ਹਾਂਜੀ ਹਾਂਜੀ, ਉਹਨਾਂ ਨਾਲ ਵੀ ਲੜੇ।
ਕੁਲਦੀਪ ਵਧੀਆ ਵਧੀਆ ਪਹਿਲਵਾਨ ਸੀ। ਕਿਆ ਬਾਤ ਆ ਪਹਿਲਵਾਨ ਜੀ, ਇਹ ਵੱਡੇ ਮੱਲ ਸੀ ਇਹ ਵੀ, ਜਦੋਂ ਇਹ 80 85 ਕਿਲੋ ਭਾਰ ਸੀ ਇਹਨਾਂ ਦਾ ਉਦੋਂ ਤਾਂ।
ਹਾਂਜੀ, ਮੈਂ 70 ਕਿੱਲੋ ਦਾ ਹੀ, ਇਹਨਾਂ ਨਾਲ ਮਿੱਟੀ 'ਚ ਵੀ ਲੜਿਆ।
70 ਮਿੱਟੀ, ਕਿਆ ਬਾਤ ਆ ਪਹਿਲਵਾਨ ਜੀ।
ਹਾਂਜੀ, ਤਕੜੇ ਸੀਗੇ ਬੜੇ, ਤੇ ਚਲੋ ਮੈਂ ਚੰਗੀ ਫਾਈਟ ਦਿੱਤੀ ਇਹਨਾਂ ਨੂੰ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਸੋਹਣਾ। ਤਾਂ ਪਹਿਲਵਾਨ ਜੀ, ਕੀ ਮਨ 'ਚ ਜਿਹੜੀ ਗੱਲ ਰਹੀ ਉਹ ਤੁਸੀਂ ਹੁਣ ਕਲੱਬ ਪਾਈ ਆ, ਕੀ ਤੁਹਾਡਾ ਗੋਲ ਹੈ ਇਹਦਾ?
ਗੋਲ ਤਾਂ ਇਹ ਆ ਬਈ ਇੱਕ ਤਾਂ ਮਨ 'ਚ ਰਹਿ ਗਏ ਵੀ ਅਸੀਂ ਜਿੰਨੇ ਤਕੜੇ ਨਹੀਂ ਹੋਏ, ਅਸੀਂ ਨਿਆਣੇ ਉਨੇ ਤਕੜੇ ਕਰੀਏ।
ਕਿਆ ਬਾਤ ਆ ਪਹਿਲਵਾਨ ਜੀ।
ਤੇ ਦੂਜਾ ਆਲਵੇਜ਼ ਇਹ ਮਨ 'ਚ ਹੁੰਦੀ ਵੀ ਜਿੰਨੇ ਬੱਚੇ ਆਉਂਦੇ ਉੱਥੇ ਚੰਗੇ ਸਿਟੀਜ਼ਨ ਬਣਨ, ਖਰਾਬ ਨਾ, ਆਪ ਨਾ ਖਰਾਬ ਹੋਣ, ਲੋਕਾਂ ਨੂੰ ਖਰਾਬ ਨਾ ਕਰਨ, ਬਾਕੀ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣ।
ਠੀਕ ਹੈ ਜੀ। ਹਾਂ।
ਕੋਸ਼ਿਸ਼ ਕਰਦੇ ਵੀ ਜੇ ਲੱਗੇ ਆ ਤਾਂ ਚੰਗੇ ਰਸਤੇ ਲੱਗਣ।
ਚੰਗੇ ਲੱਗੇ। ਤਾਂ ਤੁਸੀਂ ਮੈਸੇਜ ਹੋਰ ਕੀ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਮੈਸੇਜ ਤਾਂ ਇਹ ਹੀ ਆ ਵੀ ਪਹਿਲਵਾਨੀ ਜਿਹੜੀ ਹੈ ਨਾ, ਹੁਣ ਚਲੋ ਅਸੀਂ ਪਹਿਲਵਾਨੀ ਵਿੱਚ ਹਾਂ, ਉਹ ਤਾਂ ਇਸ ਕਰਕੇ ਨਹੀਂ, ਪਰ ਪਹਿਲਵਾਨੀ ਸਾਰੀਆਂ ਜਿੱਦਾਂ ਸਪੋਰਟਸ ਦੀ ਮਾਂ ਆ।
ਹਾਂਜੀ।
ਜੇ ਤੁਸੀਂ ਜਿਹੜੀ ਡਿਵੈਲਪਮੈਂਟ ਬੱਚੇ ਦੀ ਰੈਸਲਿੰਗ ਵਿੱਚ ਹੁੰਦੀ ਆ, ਉਹ ਕਿਸੇ ਹੋਰ ਸਪੋਰਟਸ ਵਿੱਚ ਹੋ ਹੀ ਨਹੀਂ ਸਕਦੀ।
ਕਿਆ ਬਾਤ, ਸਹੀ।
ਸੋ ਮੈਂ ਇਹ ਕਹਿੰਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਰੈਸਲਿੰਗ 'ਚ ਜ਼ਰੂਰ ਪਾਓ। ਜੇ ਕੋਈ ਹੋਰ ਗੇਮ ਵੀ ਕਰਦਾ, ਜਦੋਂ ਮਰਜ਼ੀ ਰੈਸਲਿੰਗ 'ਚੋਂ ਕੱਢ ਕੇ ਉਸ ਗੇਮ 'ਚ ਉਹ ਵਧੀਆ ਹੋ ਜਾਣਗੇ।
ਕਿਆ ਬਾਤ,
ਜਿੱਦਾਂ ਮੈਂ ਹੁਣ ਫੁੱਟਬਾਲ 'ਚ ਬੜਾ ਵਧੀਆ ਸੀ, ਸਕੂਲ ਦੀ ਟੀਮ ਦਾ ਕੈਪਟਨ ਸੀ, ਅਤੇ ਮੈਂ ਇੱਥੇ ਆ ਕੇ ਕਬੱਡੀ ਬੜੀ ਵਧੀਆ ਖੇਡੀ 2 ਸਾਲ।
ਕਿਆ ਬਾਤ ਹੈ ਜੀ। ਹਾਂਜੀ ਹਾਂਜੀ। ਕਿਆ ਬਾਤ, ਸਹੀ ਗੱਲ ਹੈ।
ਉਹ ਇੱਥੇ ਛੱਡ ਛਡਾ ਕੇ ਆਏ ਸੀ, ਚੰਗੇ ਹੱਥ ਲਾ ਕੇ ਦੌੜਦੇ ਹਨ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਚੰਗਾ, ਵਧੀਆ। ਇਹ ਪਹਿਲਵਾਨ ਲਈ ਔਖਾ ਨਹੀਂ, ਜਿਹੜਾ ਟੈਲੈਂਟ ਹੈ ਜਦੋਂ ਉਹਦੇ ਲਈ ਔਖਾ ਨਹੀਂ ਇਹ ਚੀਜ਼ਾਂ ਜੀ।
ਹਾਂਜੀ, ਉਹ ਤਾਂ ਠੀਕ ਸੀ, ਚਲੋ ਇੰਨਾ ਬਹੁਤ ਵਧੀਆ ਨਹੀਂ, ਪਰ ਫਿਰ ਵੀ ਠੀਕ ਸੀ।
ਠੀਕ ਸੀ ਜੀ।
ਹਾਂਜੀ, ਅਸੀਂ 99 'ਚ ਹੋਲਾ ਮਹੱਲਾ ਅਨੰਦਪੁਰ ਵੀ ਕਬੱਡੀ ਖੇਡਣ ਵੀ ਮੈਂ ਗਿਆ ਸੀ।
ਅੱਛਾ, ਇੱਧਰੋਂ ਨਾਲ ਹੈ।
ਹਾਂਜੀ, ਇੱਥੋਂ ਕੈਨੇਡਾ ਟੀਮ ਸੀ, ਅਤੇ ਪਰ ਚਲੋ ਠੀਕ ਠੀਕ ਸੀ।
ਅੱਛਾ, ਹਾਂ ਹਾਂ। ਵਧੀਆ ਪਾਇਆ, ਵਧੀਆ, ਠੀਕ ਹੈ, ਵਧੀਆ ਨਾਂ ਆ।
ਹਾਂਜੀ ਹਾਂਜੀ,
ਬਹੁਤ ਖੁਸ਼ੀ ਹੋਈ ਆ ਪਹਿਲਵਾਨ ਜੀ ਤੁਹਾਨੂੰ, ਤੁਸੀਂ ਸਾਡੇ ਨਾਲ ਇੱਥੇ ਸਾਡੇ ਸਰੀ ਇਲਾਕੇ 'ਚ ਆਏ ਆ, ਤੁਸੀਂ ਕਲੱਬ 'ਚ ਆਏ ਆ, ਸਾਡਾ ਮਨ ਖੁਸ਼ ਹੋਇਆ ਜਦੋਂ ਇੱਦਾਂ ਦੇ ਪਹਿਲਵਾਨ ਅਸੀਂ ਦੇਖੇ ਆ। ਤੁਸੀਂ ਸਾਡੇ ਨਾਲ ਇੱਦਾਂ ਹੀ ਬਣੇ ਰਿਹਾ ਕਰੋ, ਤੁਹਾਨੂੰ ਇੱਦਾਂ ਦੇ ਜਿਹੜੇ ਸੁਪਰਸਟਾਰ ਆ ਤੁਹਾਡੇ ਰੂਬਰੂ ਕਰਦੇ ਰਵਾਂਗੇ। ਧੰਨਵਾਦ। ਐਂਡ 'ਚ ਪਹਿਲਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਜੀ ਕੀ ਫਤਿਹ।